ਪੌਚ ਮਿਸ਼ਨ ਤੁਹਾਨੂੰ ਦੇਖੋ 10 ਸਾਲ ਦੀ ਗਾਰੰਟੀ ਕਲਰ ਦੀ 1300 ਰੁਪਏ ਦਾ ਦੇਵਾਂਗੇ ਜਿੰਨੇ ਮਰਜੀ ਪੀਛ ਲਈਓ ਜੇ ਸਕੁਅਰ ਕਿਸੇ ਨੂੰ ਚਾਹੀਦਾ ਚੌਰਸ ਇਹ ਦੇਵਾਂਗੇ ਅਸੀਂ 1600 ਰੁਪਏ ਦਾ ਦੇਖੋ 골ਡਨ ਕਲਰ ਵੀ ਅਵੇਲੇਬਲ ਹੈ 1 ਪੀਸੀਡ ਬਲੈਕ ਕਲਰ ਵੀ ਮਿਲ ਜੇਗਾ ਇਹਦੇ ਚ ਗ੍ਰੇ ਕਲਰ ਵੀ ਮਿਲ ਜੇਗਾ ਆਪ ਤੁਸੀਂ ਚੈੱਕ ਕਰ ਲਓ ਇਹਨਾਂ ਦਾ ਪਹਿਲਾ ਰੇਟ ਸੀਗਾ ਇੱਥੇ 9000 ਰੁਪਇਆ 9000 ਰੁਪਈਆ ਸੇਲ ਕਰਦੇ ਸੀ ਪਰ ਅੱਜ ਇਹਦਾ ਰੇਟ ਕਰਤਾ ਸਿਰਫ 3500 ਰੁਪਏ ਆ ਦੇਖੋ 11000 ਰੁਪਏ ਚ ਸੇਲ ਕਰਦੇ ਸੀ ਹੁਣ ਇਹ ਕਰਤੀ 5500 ਰੁਪਏ ਚ ਤੇ ਵੱਡੇ ਵੱਡੇ ਹੋਟਲਾਂ ਦੇ ਵਿੱਚ ਰਾਜਿਆਂ ਮਹਾਰਾਜਿਆਂ ਦੇ ਘਰਾਂ ਦੇ ਵਿੱਚ ਇਹ ਚੀਜ਼ਾਂ ਲੱਗੀਆਂ ਦੇਖਦੇ ਹਾਂ ਮੈਂ ਚੈਲੰਜ ਕਰਦਾ ਇਹ ਤੁਹਾਨੂੰ ਹੋਰ ਕਿਸੇ ਦੁਕਾਨ ਤੋਂ ਇਦਾਂ ਦੇ ਆਰਟੀਕਲ ਮਿਲਣੇ ਨਹੀਂ ਹੈਗੇ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ ਇੱਕ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਹੋਣ ਦੇ ਵੀ ਫ੍ਰੀ ਮਿਲ ਗਈ ਉਸ ਦੇ ਨਾਲ ਸਾਨੂੰ ਗੀਜ਼ਰ ਵੀ ਫ੍ਰੀ ਦੇ ਦਾਂ ਆਪਾਂ ਨਾ ਲੱਖ ਰੁਪਏ ਦੀ ਸ਼ੋਪਿੰਗ ਚਾਹੇ ਤੁਸੀਂ ਗੀਜ਼ਰ ਫ੍ਰੀ ਲੈ ਲਓ ਚਾਹੇ ਤੁਸੀਂ ਆਰੋ ਫ੍ਰੀ ਲੈ ਲਓ ਜਿਹਾਣਾ ਤੁਸੀਂ 50000 ਰੁਪਏ ਦੇ ਵਿੱਚ ਆਪਣੇ ਦੋ ਬਾਥਰੂਮ ਤੇ ਇੱਕ ਕਿਚਨ ਤਿਆਰ ਕਰਾ ਕੇ ਜਾ ਸਕਦੇ ਆ ਦੂਜੀ ਆਫਰ ਇਹ ਹੈਗੀ ਜੇ ਤੁਸੀਂ ਇੱਥੋਂ ਕੋਈ ਵੀ ਸ਼ੋਪਿੰਗ ਕਰਦੇ ਆ 50000 ਰੁਪਏ ਦੀ ਤੁਸੀਂ ਪੰਜਾਬ ਦੇ ਜਿੱਥੇ ਮਰਜੀ ਹੋਵੋ ਤੁਹਾਨੂੰ ਅਸੀਂ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਵਾਂਗੇ ਤੁਸੀਂ ਵੇਖੋ ਸੋਨੇ ਸੋਨੇ ਮਾਡਲ ਆਏ ਬਸ ਕਿਚਨ ਦੇ ਇਹ ਕਿਚਨ ਦੇ ਉੱਤੇ ਲੱਗਦੇ ਸਾਰੇ ਡਿਜ਼ਾਈਨ ਦੇਖੋ 35 ਭਾਜੀ ਦਾ 24 ਇੰਚ ਰੱਖੋ 8500 ਵਿਦ ਟੇਬਲ ਟੌਪ 17000 ਬਹੁਤ ਬਹੁਤ ਰਹਿਣ ਧੰਨਵਾਦ ਤੁਸੀਂ ਪਹਿਲਾਂ ਹੀ ਲੋਕਾਂ ਦੇ ਬਹੁਤ ਸਾਰੇ ਫਾਇਦੇ ਕੀਤੇ ਸੀ ਨਾ ਪਰ ਸਾਨੂੰ ਦਾ ਸੌਣ ਨੇ ਜੇ ਇਹ ਆਇਆ ਵੀ ਜਿਹੜੇ ਤੁਸੀਂ ਰੇਟ ਪਹਿਲਾਂ ਦਿੱਤੇ ਸੀ ਬਾਜ਼ਾਰ ਨਾਲੋਂ ਤਾਂ ਪਹਿਲੇ ਅੱਦੇ ਸੀ ਕਹਿੰਦੇ ਹੁਣ ਹੋਰ ਰੇਟ ਘਟਾ ਦੇ ਤੁਸੀਂ ਬਿਲਕੁਲ ਭਾਜੀ ਇਹ ਹੁਣ ਕੰਪਨੀਆਂ ਕੋ ਪ੍ਰਾਈਸ ਬਹੁਤ ਡਾਊਨ ਕਰਵਾਏ ਆ ਮਾਰਕੀਟ ਬਹੁਤ ਕੰਪੀਟੀਸ਼ਨ ਵਧ ਗਿਆ ਹੈ ਗੱਲ ਜਿੱਦਾਂ ਕਿ ਹੁਣ ਦੇਖੋ 1 ਪੀ ਸੀ ਡਹੀ ਮਹਗਾਈਆਂ ਨਵੇਂ ਕਾਈ ਜਨ 10 ਸਾਲ ਦੀ ਗਾਰੰਟੀ ਇਹਨਾਂ ਦੀ ਦੇਖੋ ਕਿੰਨੇ ਸੋਹਣੇ ਸੋਹਣੇ ਵਿਦ ਜੈਟ ਹੁਣ ਜੈਟ ਤੁਹਾਨੂੰ ਨਾਲ ਸੀਟ ਦੇ ਨਾਲ ਫ੍ਰੀ ਮਿਲੇਗਾ ਤੁਹਾਨੂੰ ਜੈਟ ਦੇ ਪੈਸੇ ਨਹੀਂ ਦੇਣੇ ਪੈਣਗੇ 10 ਸਾਲ ਦੀ ਗਾਰੰਟੀ ਇਹਨਾਂ ਦੀ 5500 ਰੁਪਏ ਹੀ ਦੇਵਾਂਗੇ ਸਾਡੇ ਕੋ ਨਵੇਂ-ਨਵੇਂ ਮਾਡਲ ਆਏ ਸਕੁਅਰ ਮਾਡਲ ਆ ਗਿਆ ਇਹ ਚ ਰਾਉਂਡ ਮਾਡਲ ਦੇਖੋ ਕਿੰਨੇ ਸੋਹਣੇ ਜੀ ਇਹ ਵਿਦ ਜੈਟ ਇਨ ਬਿਲਟ ਜੈਟ ਹੈ ਵਿੱਚ ਇਹਦੇ ਨਾਲ ਹੁਣ ਸਾਡੇ ਕੋ ਵੈਕਿਊਮ ਵਾਲੀ ਸੀਟਾਂ ਵੀ ਅਵੇਲੇਬਲ ਹੈ ਇਹ ਦੇਖੋ 5500 ਰੁਪਏ ਦੀ 10 ਸਾਲ ਦੀ ਗਾਰੰਟੀ ਹੈ ਇਹ ਵੈਕਿਊਮ ਵਾਲੇ ਮਾਡਲ ਦੇਖੋ ਕਿੰਨੇ ਸੋਹਣੇ-ਸੋਹਣੇ ਹੈ ਡਿਜ਼ਾਈਨ ਸਾਡੇ ਕੋ ਪਾਣੀ ਘੁੰਮ ਕੇ ਇਹਦੇ ਵਿੱਚ ਜਾਂਦਾ ਹੈ ਵੈਕਿਊਮ ਸੀਟ 10 ਸਾਲ ਦੀ ਗਾਰੰਟੀ ਜਿਹੜੇ ਮਰਜੀ ਡਿਜ਼ਾਈਨ ਲੱਲੋ ਜਿੰਨੇ ਹੀ ਮਾਡਲ ਨੇ ਦੇਖੋ ਸਾਡੇ ਕੋ ਉਸ ਵਾਰ ਦੇਖੋ ਸਾਡੇ ਕੋ ਸਟਾਰਟ 9000 ਤੋਂ ਘੱਟ ਨਹੀਂ ਮਿਲੇਗੀ 10 ਸਾਲ ਦੀ ਗਰੰਟੀ 4500 ਜਿਹੜਾ ਮਰਜ਼ੀ ਮਾਡਲ ਲੈ ਲਓ ਹੋਰ ਦੇਖੋ 4500 ਚ ਐਵੀ ਡਿਜ਼ਾਈਨ ਆਏ ਨਵੇਂ 10 ਸਾਲ ਦੀ ਘੰਟੀ ਇਹਨਾਂ ਦੀ ਕਲਰ ਦੀ ਸਾਡੇ ਕੋਲ ਸਟਾਰਟਿੰਗ ਰੇਂਜ ਆ ਜਾਂਦੀ ਜੀ 3500 ਰੁਪਏ ਦੀ 3500 ਤੋਂ ਸ਼ੁਰੂ ਆ ਮਾਰਕੀਟ ਤੁਹਾਨੂੰ 7000 ਦੀ ਘੱਟ ਨਹੀਂ ਮਿਲੇਗੀ ਦੇਖੋ ਜੀ ਬਹੁਤ ਵੱਡਾ ਤੁਹਾਡਾ ਫਾਇਦਾ ਕਰਦਾ ਤੁਸੀਂ ਦੇਖ ਲਓ ਗਰਮੀਰ ਟਰੇਡਿੰਗ ਕੰਪਨੀ ਨੇ ਆਪਣੇ ਰੇਟ ਆਪ ਹੋਰ ਘਟਾ ਦਿੱਤੇ ਆ ਕਿਉਂਕਿ ਇਹਨਾਂ ਨੂੰ ਬਹੁਤ ਵੱਟੀਆਂ ਡੀਲਸ ਮਿਲ ਗਈਆਂ ਆ ਤੁਸੀਂ ਚੈੱਕ ਕਰ ਲਓ ਇਹਨਾਂ ਦਾ ਪਹਿਲਾ ਰੇਟ ਸੀਗਾ ਇੱਥੇ 9000 ਰੁਪਇਆ 9000 ਪ੍ਰੀ ਸੇਲ ਕਰਦੇ ਸੀ ਪਰ ਅੱਜ ਇਹਦਾ ਰੇਟ ਕਰਤਾ ਸਿਰਫ 3500 ਰੁਪਏ ਸੋ ਫਾਇਦੇ ਤੁਸੀਂ ਲੈ ਲਓ ਛੇਤੀ ਛੇਤੀ ਆਜੋ ਆਫਰਾਂ ਬੜੇ ਸੀਮਰ ਸਮੇਲ ਹੈਗੀਆਂ ਬਿਲਕੁਲ ਭਾਈ ਇਹ ਸਾਡੇ ਕੋਲ ਆਈਵਰੀ ਕਲਰ ਵੀ ਮਿਲ ਜੇਗਾ ਦੇਖੋ ਕਿਸੇ ਨੇ ਆਫ-ਵਾਈਟ ਕਰ ਲੈਣਾ ਫਿਰ ਸੌਨਸੀਰਾ ਕੰਪਨੀ ਦੀ ਵੀ ਮਿਲ ਜੇਗੀ 10 ਸਾਲ ਦੀ ਗਾਰੰਟੀ ਹੈ ਫਿਰ ਦੇਖੋ ਜੈਗਵਾਰ ਦੀ 1 ਪੀ ਸੀਟ ਵੈਕਿਊਮ ਵਾਲੀ 10 ਸਾਲ ਦੀ ਗਾਰੰਟੀ ਇਹਦੀ ਫਿਰ ਹਿੰਦਵੀਰ ਦੀ ਵੀ ਮਿਲ ਜੇਗੀ ਹਿੰਦਵੀਰ ਦੇ ਵ ਔਰ ਇਹ ਕੋ ਸੇਹਰਾ ਕੰਪਨੀ ਦੀ ਵੀ ਮਿਲ ਜੇਗੀ 10 ਸਾਲ ਦੀ ਗਾਰੰਟੀ ਇਹਨਾਂ ਦੀ ਸੀਟਾਂ ਦੀ ਸਾਰੇ ਬ੍ਰਾਂਡ ਅਵੇਲੇਬਲ ਆਪਣੇ ਕੋਲ ਜਿਹੜਾ ਮਰਜ਼ੀ ਬ੍ਰਾਂਡ ਲਲੋ ਸੋ ਬਾਜੀ ਵਾਈਟ ਦੇ ਵਿੱਚ ਨਾ ਸਾਰੀਆਂ ਦੇਖ ਲਈ ਨਾ ਅੱਜ ਕੱਲ ਬੜਾ ਜ਼ਮਾਨਾ ਚੱਲਦਾ ਹੈ ਕਹਿੰਦੇ ਕਲਰ ਦੇ ਵਿੱਚ ਥੋੜੀਆ ਹੋਰ ਲਗਜ਼ਰੀ ਆ ਬਿਲਕੁਲ ਬਾਜੀ ਸਾਡੇ ਕੋਲ ਕਲਰ ਦੇਖੋ 골ਡਨ ਕਲਰ ਵੀ ਅਵੇਲੇਬਲ ਹੈ 1 ਪੀਸ ਸੀਟ ਬਲੈਕ ਕਲਰ ਵੀ ਮਿਲ ਜੇਗਾ ਇਹਦੇ ਵਿੱਚ ਗ੍ਰੇ ਕਲਰ ਵੀ ਮਿਲ ਜੇਗਾ ਉਸ ਤੋਂ ਬਾਅਦ ਸਾਡੇ ਕੋਲ ਵਾਲ ਐਂਡ ਸੀਟਾਂ ਦੀ ਬਹੁਤ ਵੈਰਾਈਟੀ ਆਈ ਦੇਖੋ 4500 ਰੁਪਏ ਤੋਂ ਸ਼ੁਰੂ ਹੋ ਜਾਂਦੀ 10 ਸਾਲ ਦੀ ਗਾਰੰਟੀ ਹੈ ਫਿਰ ਜੈਗਵਾਰ ਦੀ ਵੀ ਇਹ ਨਹੀਂ 10 ਸਾਲ ਦੀ ਗਰੰਟੀ ਇਹ ਦੇਖੋ ਨਵੇਂ ਨਵੇਂ ਮਾਡਲ ਆਏ ਇਹ ਦੇਖੋ ਕਿੰਨੇ ਸੋਹਣੇ ਐਚਵੀ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ ਗ੍ਰੇ ਕਲਰ ਬਲੈਕ ਕਲਰ ਚਾਕਲੇਟ ਕਲਰ ਮਿਲ ਜੇਗਾ ਫਿਰ ਉਸ ਤੋਂ ਬਾਅਦ ਆ ਜਾਂਦੇ ਸੇਮ ਕਲਰ ਦੀਆਂ ਮੈਨਟੀਆਂ ਦੇਖੋ ਇਹਨਾਂ ਦੀ ਵੀ 10 ਸਾਲ ਮਤਲਬ ਵਧੀਆ ਮਟੀਰੀਅਲ ਐਚਡੀਐਮਆਰ ਬੋਰਡ ਹੈ ਆ ਦੇਖੋ 5500 ਰੁਪਏ ਹੀ ਦੇਵਾਂਗੇ ਤੁਹਾਨੂੰ 24 ਇੰਚ ਦੀ ਮੈਂਟੀ ਜਿੰਨੇ ਮਰਜੀ ਕਲਰ ਲਲੋ ਸਾਡੇ ਦੇਖੋ ਪਹਿਲੀ ਗੱਲ ਤਾਂ ਚੈੱਕ ਕਰ ਲਓ ਬਹੁਤ ਸੋਹਣਾ ਪ੍ਰਾਈਸ ਹੈਗਾ ਆ ਦੇਖੋ 11000 ਰੁਪਏ ਚ ਸੇਲ ਕਰਦੇ ਸੀ ਹੁਣ ਇਹ ਕਰਤੀ 5500 ਰੁਪਏ ਚ ਡਿਜ਼ਾਈਨ ਬਹੁਤ ਸੋਹਣਾ ਇੱਕ ਗਾਰੰਟੀ ਹੋ ਰਾ ਨਾ ਇਹਨੂੰ ਸਿਉਂਗ ਲਗਣੀ ਆ ਨਾ ਇਹਨੂੰ ਸਲਾਬੇ ਨਹੀਂ ਖਾਣਾ ਰੇਟ ਘੱਟ ਦੇ ਵਿੱਚ ਵੀ ਬਹੁਤ ਸੋਹਣੀ ਕੁਆਲਿਟੀ ਦੇਖੋ ਕਿੰਨੇ ਸੋਹਣੇ ਸੋਹਣੇ ਗੱਲ ਜਿਹੜਾ ਮਰਜੀ ਕਲਰ ਸਾਰੇ ਸੇਮ ਰੇਟ ਤੇ ਲੈ ਜਾਓ ਸਾਡੇ ਕੋਲ ਇੱਥੇ ਛੋਟਾ ਸਾਈਜ਼ ਵੀ ਅਵੇਲੇਬਲ ਹੈ ਛੋਟਾ ਸਾਈਜ਼ ਤੁਹਾਨੂੰ ਪਵੇਗਾ 4500 ਰੁਪਏ ਦਾ ਦੇਖੋ ਚਾਰ ਕਲਰ ਇਹਦੇ ਚ ਵੀ ਮਿਲ ਜਾਣਗੇ ਤੁਹਾਨੂੰ ਕਿੰ ਇਹ ਟੇਬਲ ਟੌਪ ਦੇ ਨਾਲ ਬੇਗੀ ਤੁਹਾਨੂੰ 9000 ਰੁਪਏ ਦੀ ਜੀ ਆ ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਹਨ ਅੱਗੇ ਵੀ ਤੁਹਾਨੂੰ ਦਿਖਾਉਣੇ ਵੱਡੇ ਸਾਈਜ਼ ਵੀ ਸਾਡੇ ਕੋਲ ਆ ਜਾਂਦੀ ਟੇਬਲ ਟੌਪ ਦੇ ਨਾਲ ਦੇਖੋ ਟੇਬਲ ਟੌਪ ਦੇ ਨਾਲ ਅਸੀਂ ਵੈਂਟੀ ਦੇਵਾਂਗੇ ਤੁਹਾਨੂੰ 9500 ਰੁਪਏ ਦੀ ਵਿਦ ਟੇਬਲ ਟੌਪ 95 9500 ਰੁਪਏ ਆਫਰ ਪ੍ਰਾਈਸ ਉਤਵਾ ਵੱਡਾ ਸਾਈਜ਼ ਮਿਲ ਜੇਗਾ ਵੱਡਾ ਸਾਈਜ਼ ਲੈ ਆਓ ਸਾਡੇ ਕੋਲ 10.5000 ਰੁਪਏ ਦਾ ਵਿਦ ਵਾਸ਼ ਵੇਸ਼ਨ ਵੈਂਟੀ ਦੇ ਨਾਲ 10.5000 ਰੁਪਏ ਦੀ ਵਿਦ ਵਾਸ਼ ਵੇਸ਼ਨ ਉਹ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਐ ਜੇ ਦੇਖੋ ਸਾਡੇ ਕੋਲ 15000 ਰੁਪਏ ਦਾ ਦੇਵਾਂਗੇ ਮਾਰਕੀਟ 20000 ਤੋਂ ਘੱਟ ਨਹੀਂ ਮਿਲੂਗਾ ਇਹ ਦੇਖੋ ਛੋਟੇ ਜਿਹੇ ਕਿੰਨੇ ਸੋਹਣੇ ਸੋਹਣੇ ਮਾਡਲ 24 ਇੰਚ ਦੇ ਆਹ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਆਏ ਆ ਸਾਰੇ ਹੀ 9500 9500 ਜਿੰਨੇ ਮਰਜ਼ੀ ਲਾਈਓ ਸਾਡੇ ਤੋਂ ਭਾਜੀ ਇੱਕ ਤੁਸੀਂ ਆਫਰ ਦਿੱਤੀ ਸੀ ਤੁਸੀਂ ਕਹੇ ਸੀ 50000 ਰੁਪਏ ਦੇ ਵਿੱਚ ਅਸੀਂ ਦੋ ਬਾਸ ਵਿੱਚ ਕਿਚਨ ਤਿਆਰ ਕਰਾਂਗੇ ਆਫਰ ਚੱਲ ਰਹੀ ਜੋ ਵੀ ਬਿਲਕੁਲ ਭਾਜੀ ਸਾਰੀ ਆਫਰਾਂ ਓਨ ਹੈ ਉਤੋਂ ਇਲਾਵਾ ਹੋਰ ਆਫਰ ਆਗੀਆਂ ਕੰਪਨੀ ਵੱਲੋਂ ਇਹ ਆਫਰ ਸਾਡੀ ਪਰਮਨੈਂਟ ਹੈ ਇਹ ਤੁਹਾਨੂੰ ਆਪਾਂ ਦੱਸ ਦਿੰਦੇ ਆ ਤੁਸੀਂ ਇੱਥੇ ਆਉਣਾ ਤੁਸੀਂ 50000 ਰੁਪਏ ਦੇ ਵਿੱਚ ਆਪਣੇ ਦੋ ਬਾਥਰੂਮ ਤੇ ਇੱਕ ਕਿਚਨ ਤਿਆਰ ਕਰਾ ਕੇ ਜਾ ਸਕਦੇ ਆ ਦੂਜੀ ਆਫਰ ਇਹ ਹੈਗੀ ਜੇ ਤੁਸੀਂ ਇੱਥੋਂ ਕੋਈ ਵੀ ਸ਼ਾਪਿੰਗ ਕਰਦੇ ਆ 50000 ਰੁਪਏ ਦੀ ਤੁਸੀਂ ਪੰਜਾਬ 'ਚ ਜਿੱਥੇ ਮਰਜ਼ੀ ਹੋਵੋ ਤੁਹਾਨੂੰ ਅਸੀਂ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਵਾਂਗੇ 1 ਰੁਪਈਆ ਨਹੀਂ ਲੱਗਣਾ ਤੁਸੀਂ ਸਮਾਨ ਖੇਜਣਾ ਹੋਮ ਡਿਲੀਵਰੀ ਫ੍ਰੀ ਦੇਣੀ ਆ ਆ ਤੁਸੀਂ ਚੈੱਕ ਕਰੋ ਇਹਦੇ ਵਿੱਚ ਹੋਰ ਡਿਜ਼ਾਈਨ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ 32 ਇੰਚੀ 10.5 ਹਜ਼ਾਰ ਜਿੰ ਇੱਕੋ ਰੇਟ 'ਤੇ ਸੇਲ ਲਾਤੀ ਹੋਈ ਅੱਬਾ ਸਾਰੇ ਇੱਕੋ ਰੇਟ 'ਤੇ ਮਿਲਣਗੇ ਬਲੈਕ ਕਲਰ ਲਲੋ ਵਾਈਟ ਕਲਰ ਲਲੋ 1.5 ਲੱਖ ਰੁਪਏ ਦੇਖੋ ਜਿਹੜੇ ਆਪਣੇ ਘਰ ਬਣਾ ਰਹੇ ਆ ਫਲੈਟ ਬਣਾ ਰਹੇ ਆ ਕੋਠੀਆਂ ਬਣਾ ਰਹੇ ਆ ਹੋਟਲ ਰੈਸਟੋਰੈਂਟ ਛੇਤੀ ਛੇਤੀ ਆਜੋ ਆਫਰਾਂ ਲੱਗੀਆਂ ਬਹੁਤ ਬਿਲਕੁਲ ਭਾਜੀ ਟੇਬਲ ਟੌਪ ਸਾਡੇ ਕੋਲ 3500 ਰੁਪਏ ਤੋਂ ਸ਼ੁਰੂ ਫੇ 4500 ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਓਵਲ ਲਲੋ ਵੀ 4500 ਦਾ ਪਏਗਾ ਵੱਡਾ ਸਾਈਜ਼ ਆਹੋ ਕਿੰਨੇ ਸੋਹਣੇ ਸੋਹਣੇ ਬ੍ਰਾਊਨ ਕਲਰ ਆਹ ਦੇਖੋ 골ਡਨ ਕਲਰ ਬਲੂ ਕਲਰ ਤੁਸੀਂ ਵਾ ਦੇਖੋ ਇਹ ਦੇਖੋ সিলਵਰ ਕਲਰ ਇਹ ਵੀ ਤੁਹਾਨੂੰ ਅਸੀਂ 4500 ਰੁਪਏ ਦਵਾਂਗੇ ਮਾਰਕੀਟ 9000 ਤੋਂ ਘੱਟ ਨਹੀਂ ਮਿਲੇਗਾ ਤੁਹਾਨੂੰ ਫੇਰ ਵੱਡਾ ਸਾਈਜ਼ ਆ ਜਾਂਦਾ ਦੇਖੋ 5500 ਰੁਪਏ 28 ਇੰਚੀ ਸਾਈਜ਼ ਦੇਖੋ ਕਿੰਨੇ ਸੋਹਣੇ ਸੋਹਣੇ ਓਵਲ ਵਾਈਟ ਮਾਰਬਲ ਸੀਰੀਜ਼ ਸਾਰੇ ਕੰਪਨੀ ਦੇ ਪੀਸ ਹੈ ਗਰੰਟੀਡ ਪੀਸ ਨੇ ਕਲਰ ਹਰ ਚੀਜ਼ ਦੀ ਗਾਰੰਟੀ ਆਪਣੇ ਕੋ ਇਹ ਦੇਖੋ ਸਾਡੇ ਕੋਲ ਸਾਈਜ਼ ਹਰ ਤਰ੍ਹਾਂ ਦੇ ਮਿਲ ਜਾਂਦੇ ਤੁਹਾਡੇ ਹੋਟਲਾਂ ਦੇ ਵਿੱਚ ਜਿਹੜੀਆਂ ਤੁਸੀਂ ਲੱਗੇ ਦੇ ਦੇਣਾ ਉਹੋ ਚੀਜ਼ਾਂ ਮਿਲਦੀਆਂ ਵੈਂਟੀ ਭਾਜੀ ਇਹਦਾ 24 ਇੰਚੀ ਹੈ ਦੇਖੋ 8500 ਵਿਦ ਟੇਬਲ ਟੌਪ 17000 ਐਮ ਆਰ ਪੀ ਹੈ 8500 ਰੁਪਏ ਦੀ ਜਿੰਨੇ ਮਰਜ਼ੀ ਕਲਰ ਲੈ ਜਾਓ ਸਾਡੇ ਕੋਲ ਉਦੋਂ ਬਾਅਦ ਟੇਬਲ ਟੌਪ ਦੀ ਵੈਰਾਈਟੀ ਦੇਖੋ ਕਿੰਨੇ ਸੋਹਣੇ ਨੇ ਗ੍ਰੇ ਕਲਰ 골ਡਨ ਸਾਰੇ ਅਵੇਲੇਬਲ ਆਪਣੇ ਕੋਲ 4500 ਰੁਪਏ ਦਾ ਬੇਗਾ ਵਧੀਆ ਕੰਪਨੀ ਦਾ ਪੀਸ ਹੋਰ ਤੁਹਾਨੂੰ ਆਫਰ ਦੇਤੀ ਆ ਤੁਸੀਂ ਇੱਥੇ ਆ ਜਾਓ ਮੰਨ ਲਓ ਤੁਸੀਂ ਲੱਖ ਰੁਪਏ ਦੀ ਸ਼ੋਪਿੰਗ ਕਰਦੇ ਆ ਇੱਕ ਤਾਂ ਤੁਹਾਨੂੰ ਪੂਰੇ ਪੰਜਾਬ ਚ ਹੋਨਰ ਵੀ ਫ੍ਰੀ ਮਿਲਗੀ ਉਸ ਦੇ ਨਾਲ ਤੁਹਾਨੂੰ ਗੀਜ਼ਰ ਵੀ ਫ੍ਰੀ ਦੇ ਦਾਂ ਆਪਾਂ ਨਾ ਲੱਖ ਰੁਪਏ ਦੀ ਸ਼ੋਪਿੰਗ ਲੈ ਚਾਹੇ ਤੁਸੀਂ ਗੀਜ਼ਰ ਫ੍ਰੀ ਲੈ ਲਓ ਚਾਹੇ ਤੁਸੀਂ ਆ ਰੋਸ ਫ੍ਰੀ ਲੈ ਲਓ ਉਸ ਬਾਅਦ ਸਾਡੇ ਕੋਲ ਦੇਖੋ ਜੀ 1 ਪੀਸ ਵਾਸ਼ਿੰਗ ਮਸ਼ੀਨ ਹੈ ਨਵੇਂ ਮ ਇਨੋਸੀ ਕਨੇ ਵਨ ਪੀਸ واਸ਼ ਵੇਸ਼ਨ ਦੇਖੋ ਬਹੁਤ ਵਧੀਆ ਅੱਛੀ ਕੁਆਲਿਟੀ ਦਾ 2800 ਰੁਪਏ ਦਾ ਦਵਾਂਗੇ ਜਿੰਨੇ ਮਰਜ਼ੀ ਪੀਸ ਲਾਓ ਸਾਡੇ ਕੋਲ ਦੇਖੋ ਵਾਈਟ ਕਲਰ ਬਰਾਊਨ ਕਲਰ ਉਸ ਤੋਂ ਬਾਅਦ ਸਾਡੇ ਕੋਲ ਮਿਕਸਰ ਦੀ ਵੈਰਾਈਟੀ ਦੇਖੋ ਕਿੰਨੀ ਇਹਨਾਂ ਦੇ ਉੱਤੇ ਲੱਗਦੀ ਹੈ ਸਾਡੇ ਕੋਲ ਦੇਖੋ ਸਿਲਵਰ ਕਲਰ ਵਾਟਰਫਾਲ ਝਰਨੀ ਵਾਲਾ ਪਾਣੀ ਆਂਦਾ ਇਹ ਚ ਤੇ ਸਾਡੇ ਕੋਲ ਰੋਜ਼ ਗੋਲਡ ਕਲਰ ਵੀ ਮਿਲ ਜੇਗਾ ਦੇਖੋ ਸਾਰੇ ਪਿੱਤਲ ਦੇ ओरिजिनल ਅੱਛੀ ਕੰਪਨੀ ਦੇ ਆ ਸਾਰੀ ਤੇ ਉਸ ਤੋਂ ਬਾਅਦ ਸਾਡੇ ਕੋਲ ਰੋਜ਼ ਗੋਲਡ ਕਲਰ ਵੀ ਮਿਲ ਜੇਗਾ ਬਲੈਕ ਮੈਟ ਵੀ ਮਿਲ ਜੇਗਾ ਦੇਖੋ ਵਾਟਰਫਾਲ ਵਾਲਾ ਸਾਰੇ ਹੀ ਮਾਡਲ ਅਵੇਲੇਬਲ ਨੇ ਸਾਡੇ ਕੋਲ ਕ੍ਰਿਸਟਲ ਵਾਲੇ ਦੇਖੋ ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਆ ਵੀ ਸਰ ਦੱਸੋ ਵੀ ਇਹਨਾਂ ਆ ਦੇਖੋ ਕਿੰਨੇ ਸੋਹਣੇ ਸੋਹਣੇ ਵਾਸ਼ਵੇਸ਼ਨ ਆਏ ਆ 2500 ਰੁਪਏ ਦਵਾਂਗੇ ਜਿਹੜਾ ਮਰਜ਼ੀ ਕਲਰ ਲਲੋ ਗ੍ਰੇ ਕਲਰ ਬ੍ਰਾਊਨ ਕਲਰ 10 ਸਾਲ ਦੀ ਗਰੰਟੀ ਕਲਰ ਦੀ ਜਿੰਨਾ ਮਰਜ਼ੀ ਲਲੋ ਤੁਸੀਂ ਸੋ ਤੁਹਾਡੇ ਘਰ 'ਚ ਛੋਟਾ ਬਾਥਰੂਮ ਆ ਸਪੇਸ ਘੱਟ ਹੈਗੀ ਤਾਂ ਤੁਸੀਂ ਇਹ ਵੀ ਰੱਖ ਸਕਦੇ ਹੋ ਸਿਰਫ 2500 ਰੁਪਏ ਜਿੱਦਾਂ ਨੂੰ ਅੱਪ ਦੇ ਲੈਣਾ ਹੈਗਾ ਜਿੱਦਾਂ ਕਿ ਸਾਡੇ ਕੋਲ ਭਾਜੀ ਨਵੀਆਂ ਦੇਖੋ ਟੈਪਸ ਆਈਆਂ ਨੇ ਮਾਰਕੀਟ ਤੁਹਾਨੂੰ 600 ਰੁਪਏ ਤੋਂ ਘਾ ਇਹਰਾ ਕਯੂਬਿਕ ਸੀਰੀਜ਼ ਆ ਇਹਦੀ ਸਾਡੇ ਕੋਲ 480 ਰੁਪਏ ਦੀ ਹੂੰ ਇਹ ਤੋਂ ਬਾਅਦ ਟੂਈਨ ਮਾਨ ਬਿਬ ਕੋ ਵੀ ਅਵੇਲੇਬਲ ਹੈ ਨੋਜ਼ਲ ਵਾਲੀ ਟੂਟੀ ਵੀ ਅਵੇਲੇਬਲ ਹੈ ਇਹਦੇ ਸਪਾਉਟ ਦੇਖੋ ਸਾਰੇ ਜੈਗਵਾਰ ਮਾਡਲ ਨੇ 10 ਸਾਲ ਦੀ ਗਾਰੰਟੀ ਇਹਨਾਂ ਦੀ ਸਾਰੇ ਮਾਡਲ ਅਵੇਲੇਬਲ ਨੇ ਸਾਡੇ ਕੋਲ ਬਟਨ ਸਪਾਉਟ ਲੈ ਲਓ ਉਹ ਤੋਂ ਬਾਅਦ ਡਾਇਵਟਰ ਵੀ ਅਵੇਲੇਬਲ ਕਿਚਨ ਦੀ ਟੂਟੀ ਦੇਖੋ 1600 ਰੁਪਏ ਤੋਂ ਸ਼ੁਰੂ ਹੋ ਜਾਂਦੀ ਸਿੰਕ ਮਿਕਸਰ 1600 ਰੁਪਏ ਟੈਲੀਫੋਨ ਮਿਕਸਰ ਦੇਖੋ ਸਾਡੇ ਕੋਲ 2400 ਰੁਪਏ ਦਾ ਮਿਲ ਜਾਏਗਾ ਜਿੰਨੇ ਮਰਜੀ ਸਿੰਕ ਉਹਦੀ ਵੈਰਾਈਟੀ ਦੇਖੋ ਕਿਚਨ ਦੀ ਆ 750 650 ਅਲੱਗ-ਅਲ ਦੇਖੋ ਇਹ 600 ਰੁਪਏ ਤੋਂ ਸ਼ੁਰੂ ਹੋ ਜਾਂਦੀ 600 ਰੁਪਏ ਦੀ ਹੈ 850 ਤੋਂ ਬਾਅਦ ਜੇ ਕਿਸੇ ਨੂੰ ਕਲਰਡ ਸੀਰੀ ਚਾਹੀਦੀ ਕਲਰਡ ਵੀ ਅਵੇਲੇਬਲ ਹੈ ਸਾਡੇ ਕੋਲ ਬਲੈਕ ਕਲਰ ਵੀ ਮਿਲ ਜੇਗਾ ਰੋਜ਼ ਗੋਲਡ 골ਡਨ ਵੀ ਮਿਲ ਜੇਗਾ ਦੇਖੋ ਇਹ ਸਾਰੀ ઓਰੀਐਂਟ ਕੰਪਨੀ 10 ਸਾਲ ਦੀ ਗਾਰੰਟੀ ਕਲਰ ਦੀ ਹੈਲਫੋਨ ਮਿਕਸਰ ਵੀ ਦੇਖੋ ਕਲਰਡ ਆ ਗਈ ਹੈ ਤੁਹਾਡਾ ਸ਼ਾਵਰ ਵੀ ਕਲਰਨ ਮਿਲ ਜਾਣਗੇ ਤੁਹਾਨੂੰ ਸਾਡੇ ਕੋਲ ਸਾਰੀ ਐਕਸੈਸਰੀ ਵੀ ਅਵੇਲੇਬਲ ਹੈ ਜਾਲੀਆਂ ਮਿਲ ਜਾਣਗੀ ਪੇਪਰ ਹੋਲਡਰ ਦੀ ਵੈਰਾਈਟੀ ਪੂਰੀ ਹੈ ਬਾਸ ਸੈਟ ਵੀ ਮਿਲ ਜੇਗਾ ਡਿਸਪੈਂਸਰ ਦੀ ਵੈਰਾਈਟੀ ਪੂਰੀ ਆਪਣੇ ਕੋਲ ਦੇਖੋ ਲਿਕਵਿਡ ਸਾਬ ਤੇ ਕਿਚਨ ਦੀ ਟੂਟ ਦੇਖੋ ਸ਼اور ਦੇ ਸਾਈਜ਼ ਦੇਖੋ ਕਿੰਨੇ ਸਾਡੇ ਕੋਲ 10 ਸਾਲ ਦੀ ਗਾਰੰਟੀ ਸਾਰਿਆਂ ਦੀ ਹੈਂਡ ਹੈਲਸ਼ਵੋਸਟ ਵੀ ਮਿਲ ਜੇਗਾ ਹੈਂਡ ਸ਼اور ਸੀਟ ਦੇ ਨਾਲ ਲੱਗਦਾ ਹੈਂਡ ਡ੍ਰਾਇਰ ਵੀ ਮਿਲ ਜੇਗਾ ਦੇਖੋ ਸ਼اور ਦੇ ਸਾਰੇ ਸਾਈਜ਼ ਅਵੇਲੇਬਲ ਨੇ 8 ਇੰਚ 4 ਇੰਚ 6 ਇੰਚ ਸਾਰੇ ਸਾਈਜ਼ ਸਾਡੇ ਕੋਲ ਅਵੇਲੇਬਲ ਨੇ ਦੇਖੋ ਇਹ ਹੈਂਡ ਸ਼اور ਵੀ ਮਿਲ ਜਾਣਗੇ ਦੇਖੋ ਨਵੇਂ ਨਵੇਂ ਸੀਰੀਜ਼ ਆਈ ਦੇਖੋ 골ਡਨ ਕਲਰ ਦੇ ਦੇਖੋ ਕਿੰਨੇ ਸੋਹਣੇ ਮਾਡਲ ਆ ਫਿਰ ਬਾਥ ਸੈਟ ਵੀ ਅਵੇਲੇਬਲ ਨੇ ਸਾਰੇ ਦੇਖੋ ਬਲੈਕ ਕਲਰ ਗ੍ਰੋਸ ਗੋਲਡ 골ਡਨ ਕਵਲ ਰੈਗ ਵੀ ਸਾਰੇ ਕਲਰ ਮਿਲ ਜਾਣਗੇ 10 ਸਾਲ ਦੀ ਗਾਰੰਟੀ ਕਲਰ ਦੀ ਫਿਰ ਸਿਲਵਰ ਦੇ ਦੇਖੋ ਬਾਸ ਸੈਟ ਵੀ ਅਵੇਲੇਬਲ ਹੈ ਸਾਡੇ ਕੋਲ ਸੋਹਣੇ ਸੋਹਣੇ ਮਾਡਲ ਦੇਖੋ ਗਲਾਸ ਟ੍ਰੇ ਆ ਕਿੰਨੇ ਸਾਈਜ਼ ਨਵੇਂ ਆਏ ਮਾਡਲ ਸਾਰੇ ਫਿਰ ਉਸ ਤੋਂ ਬਾਅਦ ਸਾਡੇ ਕੋਲ ਕਾਰਨਰ ਦੀ ਵੈਰਾਈਟੀ ਦੇਖੋ ਕਿੰਨੀ ਆਈ ਗਲਾਸ ਦੇ ਸਟੀਲ ਦੇ ਕਾਰਨਰ ਦੇਖੋ ਕੱਚ ਦੇ ਕਾਰਨਰ ਬਲੈਕ ਕਲਰ ਫਿਰ 골ਡਨ ਕਲਰ ਰੋਜ਼ ਗੋਲਡ ਆ ਰੱਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਜਿੱਦਾਂ ਕਿ ਸਾਡੇ ਕੋਲ ਕਿਚਨ ਦੇਖੋ ਸਿੰਕ ਵੀ ਮਿਲ ਜਾਂਦੇ ਆ ਕਿਚਨ ਦੇ ਆ ਛੋਟਾ ਸਾਈਜ਼ ਵੀ ਮਿਲ ਜੇਗਾ ਸਾਊਂਡ ਪ੍ਰੂਫ ਸਿੰਕ ਨੇ ਸਾਰੇ ਜੇ ਤੁਹਾਨੂੰ ਕਿਸ ਨੂੰ ਵੱਡਾ ਸਾਈਜ਼ ਚਾਹੀਦਾ ਸਿਲਵਰ ਇਹ ਤੁਹਾਨੂੰ 2500 ਰੁਪਏ ਦਾ ਦਵਾਂਗੇ 304 ਗ੍ਰੇਡ ਦੇ ਸਟੀਲ ਦਾ ਸਾਊਂਡ ਬਰੋ 2500 ਰੁਪਏ ਦੇ ਜਿੰਨੇ ਮਰਜ਼ੀ ਪੀਸ ਲਾਓ ਸਾਡੇ ਕੋਲ ਬਹੁਤ ਕੰਪਨੀ ਨੇ ਪ੍ਰਾਈਸ ਡਾਊਨ ਕੀਤੇ ਬਲੈਕ ਕਲਰ ਵੀ ਮਿਲ ਜੇਗਾ ਬਲੈਕ ਕਲਰ ਥੋੜਾ ਜਿਹਾ ਮਹਿੰਗਾ ਮਿਲੇਗਾ ਤੁਹਾਨੂੰ ਉਸ ਵਾਇਦੇ ਨਾਲ ਲੱਗੀਆਂ ਟੂਟੀਆਂ ਵੀ ਮਿਲਣਗੀਆਂ ਸ਼ਾਵਰ ਵਾਲੀਆਂ ਦੇਖੋ ਹਾਲੇ ਕੋ ਕਿੱਡੇ ਸੋਹਣੇ ਸੋਹਣੇ ਮਾਡਲ ਆਏ ਬਸ ਕਿਚਨ ਦੇ ਇਹ ਕਿਚਨ ਦੇ ਉੱਤੇ ਲੱਗਦੇ ਸਾਰੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ 10 ਸਾਲ ਦੀ ਗਾਰੰਟੀ ਹੈ ਸਾਡੇ ਕੋਲ 10 ਸਾਲ ਦੀ ਗਾਰੰਟੀ ਵਾਲੀ ਵਾਲ ਵਿਕਸਰ ਵੀ ਮਿਲ ਜੇਗਾ ਸ਼ਾਵਰ ਵਾਲਾ ਦੇਖੋ ਸਾਰੇ ਕਲਰ ਅਵੇਲੇਬਲ ਨੇ ਇਹਦੇ ਵਿੱਚ ਉਦੋਂ ਸਾਡੇ ਕੋਲ ਵਾਚ ਵੇਸ਼ਨ ਵਾਲ ਲੈਂਗੁਏਜ ਮਿਲ ਜੇਗਾ ਕਰੀਬ ਕੰਪਨੀ ਦਾ ਸੌਨਸੀਰਾ ਕੰਪਨੀ ਸੋ ਮਤਲਬ ਇਹ ਆ ਵੀ ਸਾਡੇ ਕੋਲ ਤੁਹਾਡੇ ਬਜਟ ਅਨੁਸਾਰ ਹਰ ਤਰ੍ਹਾਂ ਦੇ ਬ੍ਰਾਂਡ ਹੈਗੇ ਆ ਹਰ ਤਰ੍ਹਾਂ ਦਾ ਸਾਮਾਨ ਹੈਗਾ ਤੁਸੀਂ ਜਿੱਥੋਂ ਮਰਜੀ ਆ ਜਾਓ ਫਾਇਦਾ ਤੁਹਾਡਾ ਸੀ ਕਰ ਦੇਣਾ ਸਰ ਮੇਰੇ ਸਲਾਹ ਜੀ ਸਮਾਜ ਤੁਸੀਂ ਸਾਰਾ ਦੇਖ ਲਿਆ ਆਫਰ ਲਾਤੀਆਂ ਗਰਮੀ ট্রেਡਿੰਗ ਕੰਪਨੀ ਨੇ ਜਿਹੜੇ ਆਪਰੇਟ ਸੀ ਉਦੋਂ ਵੀ ਰੇਟ ਹੁਣ ਘਟਾ ਤਿਆ ਤੁਸੀਂ ਹੁਣ ਫਾਇਦਾ ਲੈ ਲਓ ਇਹ ਆਫਰ ਬੜੀ ਥੋੜੇ ਟਾਈਮ ਲਈ ਆ ਤੁਸੀਂ ਇਹਨਾਂ ਦੇ ਨਾਲ ਆਨਲਾਈਨ ਕੰਟੈਕਟ ਕਰ ਸਕਦੇ ਆ ਨੰਬਰ ਸਕਰੀਨ ਤੇ ਆ ਵਟਸਐਪ ਇਹਨਾਂ ਨਾਲ ਗੱਲ ਕਰ ਸਕਦੇ ਆ ਸਿੱਧਾ ਡਾਇਰੈਕਟ ਫੋਨ ਕਰਨਾ ਡਾਇਰੈਕਟ ਕਰ ਸਕਦੇ ਆ ਇਸ ਗੱਲ ਦੀ ਅਸੀਂ ਜ਼ਿੰਮੇਵਾਰੀ ਲੈਣੇ ਆ ਵੀ ਜੋ ਚੀਜ਼ਾਂ ਤੁਹਾਨੂੰ ਅਸੀਂ ਦਿਖਾਤੀਆਂ ਨਾ ਇਦਾਂ ਦੀ ਰੇਂਜ ਕਿਤੇ ਨਹੀਂ ਮਿਲਣੀ ਇਦਾਂ ਦੇ ਡਿਜ਼ਾਈਨ ਕਿਤੇ ਨਹੀਂ ਮਿਲਣੇ ਪ੍ਰਾਈਸ ਤਾਂ ਤੁਹਾਨੂੰ ਇੱਧਰ ਨਾ ਮਿਲਣਾ ਨਹੀਂ ਸੋ ਤੁਸੀਂ ਛੇਤੀ ਪਹੁੰਚੋ ਗਰਮੀ ਟ੍ਰੇਡਿੰਗ ਕੰਪਨੀ ਚਲੰਦਰ ਪ੍ਰਤਾਪ ਬਾਗ ਦੇ ਨੇੜੇ ਆ ਜੇ ਕੋਈ ਗੱਲ ਨਹੀਂ ਸਮਝ ਲਾਦੀ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਅਗਰਸਾਂ ਟੀਵੀ ਜਲੰਧਰ